ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਰੱਬੀ ਜੋਤ ਅਗੰਮੀ ਜੋਤ ਬਾਬਾ ਮਰਦਾਨਾ ਜੀ ਦਾ ਜੋਤੀ ਜੋਤ ਦਿਵਸ ਹੈ। ਇਹ ਉਹ ਮਹਾਪੁਰਸ਼ ਸਨ ਜਿਨ੍ਹਾਂ ਨੇ ਪਹਿਲੀ ਪਾਤਸ਼ਾਹੀਆਂ ਦੇ ਨਾਲ ਪੂਰਾ ਜੀਵਨ ਬਤੀਤ ਕੀਤਾ। ਸੋ ਮਹਾਰਾਜ ਦੇ ਉਮਰ ਦੇ ਵਿੱਚ ਇਹ ਦਸ ਸਾਲ ਵੱਡੇ ਸੀ ਬਾਬਾ ਮਰਦਾਨਾ ਜੀ। ਇਹਨਾਂ ਨੇ ਬਹੁਤ ਵਧਾ ਚੜ੍ਹਾਅ ਦੇਖੇ ਉਸ ਵੇਲੇ ਮਹਾਰਾਜ ਦੇ ਨਾਲ, ਦਿਨ ਰਾਤ ਮਹਾਰਾਜ ਦੇ ਨਾਲ ਰਹੇ। ਕਿੰਨੇ ਲੋਕਾਂ ਨਾਲ ਉਸ ਵੇਲੇ ਵਾਹ ਪਿਆ ਹੋਊਗਾ, ਚੰਗੇ ਮੰਦੇ ਲੋਕਾਂ ਦੇ ਨਾਲ, ਕਿਹੋ ਜਿਹੇ ਜਗ੍ਹਾ ਦੇ ਵਿੱਚੋਂ ਨਿਕਲੇ ਹੋਣਗੇ, ਜੰਗਲਾਂ ਚੋਂ, ਬੀਆਬਾਨ ਦੇ ਵਿੱਚੋਂ। ਤੇ ਬਾਬਾ ਮਰਦਾਨਾ ਨੇ ਆਖਰੀ ਸਾਹ ਤੱਕ ਗੁਰੂ ਨਾਨਕ ਦੇਵ ਜੀ ਦੇ ਨਾਲ ਸਾਥ ਨਿਭਾਇਆ। ਸੋ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ ਵੀ ਕਲਯੁਗ ਦੇ ਅਵਤਾਰ ਸਨ, ਰੱਬੀ ਜੋਤ ਸਨ, ਪਰ ਬਾਬਾ ਮਰਦਾਨਾ ਵੀ ਕਲਯੁਗ ਦੇ ਹੀ ਅਵਤਾਰ ਸਨ। ਉਹ ਵੀ ਇੱਕ ਅਗੰਮੀ ਜੋਤ ਸਨ ਮਹਾਰਾਜ ਜੀਆਂ ਦੇ ਨਾਲ ਹੀ, ਕਿਉਂਕਿ ਗੁਰੂ ਸਾਹਿਬ ਦੇ ਰਹਿਣ ਗੁਰੂ ਸਾਹਿਬ ਜੀਆਂ ਦੇ ਨਾਲ ਰਹਿਣ ਵਾਲਾ ਕੋਈ ਆਮ ਥੋੜ੍ਹੀ ਨਾ ਹੋ ਸਕਦਾ। ਇੱਕ ਸੰਤ ਦੇ ਨਾਲ ਸੰਤ ਬਿਰਤੀ ਵਾਲਾ ਹੀ ਸਮਾਂ ਗੁਜ਼ਾਰ ਸਕਦਾ ਉਹਨਾਂ ਨਾਲ, ਚੋਰ ਦੇ ਨਾਲ ਚੋਰ ਦੀ ਨਿਭਦੀ ਹੁੰਦੀ ਹੈ। ਸੋ ਇਸ ਕਰਕੇ ਮਹਾਰਾਜ ਜੀਆਂ ਨੇ ਗੁਰੂ ਨਾਨਕ ਦੇਵ ਜੀਆਂ ਦੇ ਨਾਲ ਬਹੁਤ ਜੀਵਨ ਬਤੀਤ ਕੀਤਾ, ਪੂਰੀ ਲਾਈਫ, ਤੇ ਕਿਹੋ ਜਿਹਾ ਉਸ ਵੇਲੇ ਸਮਾਂ ਸੀ, ਤੇ ਦੋਵਾਂ ਨੇ ਰਲ ਕੇ ਉਸ ਵੇਲੇ ਰਾਜਿਆਂ ਨੂੰ ਮਾਤ ਪਾਈ, ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਰੱਖੀ, ਤੇ ਉਸ ਵੇਲੇ ਜੋ ਜਾਤ ਪਾਤ ਦਾ ਮਾਹੌਲ ਸੀ ਤਾਂ ਕਿਵੇਂ ਮਹਾਰਾਜ ਜੀਆਂ ਨੇ ਉਹਨਾਂ ਦੇ ਨਾਲ ਮੱਥਾ ਲਾਇਆ ਹੋਊਗਾ ਵਿਪਰਾਂ ਦੇ ਨਾਲ। ਸੋ ਬਾਬਾ ਮਰਦਾਨਾ ਜੀ ਆਖਰੀ ਸਮੇਂ ਦੇ ਵਿੱਚ, ਜਦੋਂ ਕਿਹਾ ਜਾਂਦਾ ਵੀ ਆਖਰੀ ਸਮਾਂ ਸੀ ਬਾਬਾ ਜੀ ਦਾ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੋਦ ਦੇ ਵਿੱਚ ਉਹਨਾਂ ਦਾ ਸਿਰ ਸੀ ਉਸ ਵੇਲੇ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਮਰਦਾਨਾ ਜੀ ਤੁਸੀਂ ਮੰਗੋ ਕੀ ਮੰਗਦੇ ਹੋ ਅੱਜ? ਤਾਂ ਬਾਬਾ ਜੀ ਕਹਿਣ ਲੱਗੇ ਵੀ ਸਤਿਗੁਰ ਜੀ, ਮੰਗਣਾ ਤਾਂ ਮੈਂ ਕੁਛ ਨਹੀਂ ਹੈਗਾ, ਪਰ ਜੇ ਅਗਲਾ ਜੀਵਨ ਮਿਲੂ ਨਾ, ਤਾਂ ਅਗਲੇ ਜੀਵਨ ਦੇ ਵਿੱਚ, ਜਨਮ ਦੇ ਵਿੱਚ ਜੇ ਆਪਾਂ ਕਿਤੇ ਮਿਲੇ ਤਾਂ ਮੈਨੂੰ ਤੁਸੀਂ ਪਛਾਣ ਲਿਓ ਵੀ ਮੈਂ ਉਹੀ ਮਰਦਾਨਾ ਹਾਂ, ਕਿਉਂਕਿ ਮੈਂ ਆਮ ਵਿਅਕਤੀ ਹਾਂ, ਮੇਰੀ ਇੰਨੀ ਸੋਝੀ ਨਹੀਂ ਵੀ ਆਪ ਜੀ ਨੂੰ ਮੈਂ ਪਛਾਣ ਸਕਾਂ। ਤੁਸੀਂ ਜੋਤ ਹੋ, ਰੱਬੀ ਜੋਤ ਹੋ ਬਾਬਾ ਜੀ, ਤੁਸੀਂ ਮੈਨੂੰ ਪਛਾਣ ਲਿਓ ਉਸ ਵੇਲੇ। ਸੋ ਇਹ ਬਚਨ ਕਹੇ ਬਾਬਾ ਜੀ ਨੇ ਆਖਰੀ ਵਾਰ, ਤੇ ਇਹ ਬਚਨ ਕਹਿ ਕੇ ਬਾਬਾ ਜੀ ਸਰੀਰ ਆਪਣਾ ਤਿਆਗ ਗਏ ਸਨ। ਸੋ ਇਹੋ ਜਿਹੀਆਂ ਰੂਹਾਂ ਕਦੀ ਕਦੀ ਸੰਸਾਰ ਦੇ ਵਿੱਚ ਆਉਂਦੀਆਂ ਨੇ। ਅਸੀਂ ਐਗਜ਼ਾਮਪਲਾਂ ਦਿੰਦੇ ਹਾਂ ਬਈ ਕ੍ਰਿਸ਼ਨ ਮਹਾਰਾਜ ਤੇ ਸੁਦਾਮਾ ਜੀ ਦੀ ਬੜੀ ਪੱਕੀ ਯਾਰੀ ਸੀ, ਪਰ ਸਭ ਤੋਂ ਵੱਡੀ ਐਗਜ਼ਾਮਪਲ ਅੱਜ ਦੇ ਅੱਜ ਦੇ ਟਾਈਮ 'ਚ ਦਈਏ ਤਾਂ ਬਾਬਾ ਮਰਦਾਨਾ ਤੇ ਗੁਰੂ ਨਾਨਕ ਦੇਵ ਜੀ ਬੈਸਟ ਫਰੈਂਡ ਜਿਹਨੂੰ ਅਸੀਂ ਕਹਿ ਦਈਏ, ਪੱਕੇ ਮਿੱਤਰ ਸਨ। ਉਹਨਾਂ ਨੇ ਪੂਰੀ ਜ਼ਿੰਦਗੀ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ ਉਸ ਵੇਲੇ। ਸੋ ਆਓ ਆਪਾਂ ਉਹਨਾਂ ਦੇ ਜੀਵਨ ਨੂੰ ਵਿਚਾਰੀਏ ਤੇ ਉਹਨਾਂ ਦੀਆਂ ਸਿੱਖਿਆ ਨੂੰ ਗ੍ਰਹਿਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।